ਆਪ ਤਰ ਗਏ ਲਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਲਖਾਂ ਨੂੰ ਲੈ ਗਏ, ਆਏ ਸੀ ਮਲਾਹ ਬਣ ਕੇ। ਪਿਆਰੇ ਜੀ ਆਏ ਸੀ ਮਲਾਹ ਬਣ ਕੇ, ਵਾ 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 ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਲਖਾਂ ਨੂੰ ਲੈ ਗਏ ਤਾਰ ਕੇ, ਆਪ ਤਰ ਗਏ ਲਖਾਂ ਨੂੰ ਲੈ ਗਏ ਤਾਰ ਕੇ। ਆਏ ਸੀ ਆਏ ਸੀ ਮਲਾਹ ਬਣ ਕੇ। ਧੰਨ ਧੰਨ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਮ੍ਰਿਤਮਈ ਬਾਣੀ, ਗੁਰੂ ਰੂਪ ਸਾਧ ਸੰਗਤ ਆਪ ਸਭ ਮਾਈ ਭਾਈ ਅੰਮ੍ਰਿਤ ਵੇਲੇ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੀ ਹਾਜ਼ਰੀ ਭਰ ਕੇ ਔਰ ਬ੍ਰਹਮ ਗਿਆਨੀ ਤੱਤ ਤੇ ਗੁਰੂ ਨਾਨਕ ਦੇ ਦਰੋਂ ਘਰੋਂ ਵਰਸਾਏ ਗਏ ਸੇਵਾ ਔਰ ਸਾਦਗੀ ਦੇ ਪੁੰਜ, ਜਿਨ੍ਹਾਂ ਨੇ ਤਾ ਜ਼ਿੰਦਗੀ ਬੜੇ ਸੰਤ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਕਰਕੇ ਔਰ ਸੇਵਾ ਔਰ ਸੇਵਾ ਕਰਨੀ ਸਾਰਿਆਂ ਨੂੰ ਦੱਸਣਾ ਕੀਤੀ। ਉਹਨਾਂ ਦਾ ਇਸ ਮਾਤ ਲੋਕ ਵਿੱਚ ਆਉਣਾ ਧੰਨ ਔਰ ਰਹਿਣਾ ਧੰਨ ਔਰ ਜਾਣਾ ਵੀ ਸਾਧ ਸੰਗਤ ਧੰਨ ਹੀ ਹੋਇਆ ਕਰਦਾ ਹੈ, ਕਿਉਂਕਿ gurbani ਵਿੱਚ ਫਰਮਾਨ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹੋ ਜਿਹੇ ਮਹਾਂਪੁਰਸ਼ਾਂ ਨੂੰ ਸਦਾ ਕਰਕੇ ਹੀ ਨਮਸਕਾਰ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਇਸ ਮਾਤ ਲੋਕ ਵਿੱਚ ਆ ਕਰਕੇ ਜੋ ਭੁੱਲੀਆਂ ਭਟਕੀਆਂ ਰੂਹਾਂ ਹੋਈਆਂ ਕਰਦੀਆਂ ਹਨ, ਉਹਨਾਂ ਨੂੰ ਨਾਲ ਲਿਆ ਕਰਕੇ ਸਾਧ ਸੰਗਤ ਮਾਤ ਲੋਕ ਵਿੱਚ ਰਹਿੰਦੇ ਹੋਏ ਆਪਣੇ ਕਲਯੁਗੀ ਜੀਵਾਂ ਨੂੰ ਵਰਤਾ ਦਿਆ ਕਰਦੇ ਨੇ। ਵਰਤਾਉਂਦੇ ਹੋਏ ਵੀ ਸਾਧ ਸੰਗਤ ਇਸ ਮਾਤ ਲੋਕ ਵਿੱਚੋਂ ਚਲੇ ਜਾਂਦੇ ਨੇ ਔਰ ਜਾ ਕਰਕੇ ਵੀ ਸਾਧ ਸੰਗਤ ਉਹ ਆਪਾਂ ਨੂੰ ਬਖਸ਼ਿਸ਼ਾਂ ਦਿੰਦੇ ਰਹਿੰਦੇ ਹਨ। ਉਹ ਜਿਹੇ ਸਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸ਼੍ਰੀਮਾਨ ਮਹਾਰਾਜ, ਜਿਨ੍ਹਾਂ ਨੇ ਤਾ ਜ਼ਿੰਦਗੀ ਸਾਧ ਸੰਗਤ ਦੇ ਇੱਕੋ ਪ੍ਰਯੋਜਨ ਕੀਤਾ, ਕੇਵਲ ਤਾਂ ਕੇਵਲ ਸੇਵਾ ਕਰਨੀ ਦੱਸੀ, ਕਿਸ ਤਰ੍ਹਾਂ ਸਾਧ ਸੰਗਤ ਕਰੀਦੀ ਹੈ ਔਰ ਆਪ ਸੇਵਾ ਕੀਤੀ। ਸਾਧ ਸੰਗਤ ਕਿਸੇ ਨੇ ਵੀ ਮਹਾਂਪੁਰਸ਼ਾਂ ਨੂੰ ਜਾਤੋਂ ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਸ਼੍ਰੀਮਾਨ ਮਹਾਰਾਜ ਚਲੇ ਗਏ, ਸੁੱਤੇ ਪਏ ਨਹੀਂ ਸੀ ਫੜਿਆ, ਕੇਵਲ ਤਾਂ ਕੇਵਲ ਤਾ ਜ਼ਿੰਦਗੀ ਸੇ ਕੇ ਸੇਵਾ ਕਰਦੇ ਰਹੇ। ਜਦੋਂ ਵੀ ਸੇਵਾ ਕਰਨੀ ਜਾਂ ਦੋ ਮਿੰਟ ਬੈਠਣਾ ਔਰ ਉਪਦੇਸ਼ ਕਰਨਾ ਸੰਗਤ ਨੂੰ, ਜਾਓ ਸੇਵਾ ਕਰੋ। ਮਹਾਂਪੁਰਸ਼ ਇਹੋ ਜਿਹੇ ਸਨ, ਉਹਨਾਂ ਦਾ ਆਉਣਾ ਧੰਨ ਔਰ ਇਸ ਜਨਮ ਸਥਾਨ ਵਿੱਚ ਜਨਮ ਲੈ ਕਰਕੇ Rara Sahib ਦੀ ਧਰਤੀ ਤੇ ਸੇਵਾ ਕਰਕੇ ਇਸ ਨਗਰ ਨੂੰ ਵੀ ਪਵਿੱਤਰ ਕਰ ਦਿੱਤਾ। ਆਓ ਅਬ ਸਭ ਸੰਗਤ ਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੇ ਆਉਣ ਦੇ ਤੇ ਨਾਲ ਦੀ ਨਾਲ ਹੀ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਉਹਨਾਂ ਨੇ ਕੇਵਲ ਦਾ ਕੇਵਲ ਨਾਮ ਜਪ ਕੇ ਆਪ ਸਭ ਸੰਗਤਾਂ ਦਾ ਭਲਾ ਕੀਤਾ ਕਰ ਰਹੇ ਨੇ। ਆਓ ਦਾਈ ਇਤਨੀ ਹਾਜ਼ਰੀ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰੋ। ਰਹਿੰਦਾ ਸਮਾਂ ਸੈਕਟਰੀ ਸਾਹਿਬ ਤੋਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ BABA TARLOCHAN DAS ji Kartarpur ਵਾਲੇ, ਤੇ ਬਾਬਾ ਜੀ ਮਲੇਸ਼ੀਆ ਵਾਲਿਆਂ ਨਾਲ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ।